ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਜਿਹੜੀ ਰੈਸਪੀ ਜਿਹੜੀ ਬਣਾਉਣ ਲੱਗੇ ਹਾਂ, ਕੋਈ ਸਪੈਸ਼ਲ ਨਹੀਂ ਹੈਗੀ, ਬਟ ਉਹਨਾਂ ਵਾਸਤੇ ਹੈ ਜਿਹੜੇ ਕਹਿੰਦੇ ਕਿ ਸਾਡਾ weight ਜਿਹੜਾ ਉਹ ਲੋਸ ਨਹੀਂ ਹੋ ਰਿਹਾ, ਅਸੀਂ ਬਹੁਤ ਜ਼ਿਆਦਾ ਯਤਨ ਕਰ ਲਿਆ ਬਟ ਅਸੀਂ ਪਤਲੇ ਨਹੀਂ ਹੋ ਰਹੇ। ਅਤੇ ਕਈ ਉਹਨਾਂ ਦੇ ਵਾਸਤੇ ਵੀ ਹੈਗੇ ਆ ਜਿਹੜੇ ਕਹਿੰਦੇ ਕਿ ਮਤਲਬ ਕਿ ਮੱਕੀ ਦੀ ਰੋਟੀ ਜਿਹੜੀ ਪਕਾਉਣੀ ਸਾਡੇ ਵਾਸਤੇ ਬਹੁਤ ਹੀ ਮੁਸ਼ਕਲ ਜਿਹੜਾ ਕੰਮ ਆ, ਨਹੀਂ ਪੱਕਦੀ ਸਾਡੇ ਤੋਂ, ਸਾਡੇ ਤੋਂ ਆਪਣੀ ਸਿਹਤ ਵਾਸਤੇ ਟਾਈਮ ਜਿਹੜਾ ਉਹ ਨਹੀਂ ਹੈਗਾ। ਸਾਰੇ ਵਾਸਤੇ ਤਾਂ ਆਪਾਂ ਟਾਈਮ ਜਿਹੜਾ ਉਹ ਕੱਢ ਲੈਂਦੇ ਹਾਂ, ਪਰ ਆਪਣੇ ਵਾਸਤੇ ਟਾਈਮ ਜਿਹੜਾ ਕਈ ਵਾਰੀ ਕੱਢਣਾ ਜਿਹੜਾ ਮੁਸ਼ਕਲ ਹੈ। ਇਸ ਲਈ ਮੈਂ ਜਿਹੜਾ ਅੱਜ ਕਰੇਲਿਆਂ ਦੀ ਸਬਜ਼ੀ ਦੇ ਨਾਲ ਬਣਾਉਣ ਲੱਗੀ ਹਾਂ ਜੀ ਮੱਕੀ ਦੀ ਰੋਟੀ, ਬਟ ਇੱਕ ਨਵੇਂ ਤਰੀਕੇ ਨਾਲ। ਥੋੜ੍ਹਾ ਜਿਹਾ ਆਪਾਂ ਵੇਸਣ ਲੈ ਲਿਆ ਅਤੇ ਇਹਦੇ ਵਿੱਚ ਹੀ ਜਿੰਨਾ ਵੇਸਣ, ਥੋੜ੍ਹਾ ਜਿਹਾ ਵੇਸਣ ਲੈਣਾ ਅਤੇ ਜ਼ਿਆਦਾ ਆਪਾਂ ਲੈਣਾ ਜੀ ਮੱਕੀ ਦਾ ਆਟਾ, ਅਤੇ ਉਹਦੇ ਵਿੱਚ ਪਾ ਲੈਣੀ ਅਜਵਾਇਣ। ਅਜਵਾਇਣ ਪਾਉਣੀ ਜ਼ਰੂਰੀ ਹੈ ਕਿਉਂਕਿ ਜੇ ਤੁਸੀਂ ਪਾਇਆ ਵੇਸਣ ਅਤੇ ਵੇਸਣ ਵਿੱਚ ਅਜਵਾਇਣ ਪਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਤੁਹਾਡੇ ਪੇਟ ਵਿੱਚ ਜਾ ਕੇ ਵੇਸਣ ਖਰਾਬੀ ਕਰੇ, ਅਤੇ ਇਸ ਲਈ ਤੁਸੀਂ ਅਜਵਾਇਣ ਜਿਹੜੀ ਆ ਉਹ ਪਾ ਲਓ, ਬਹੁਤ ਹੀ ਵਧੀਆ ਹੋਏਗੀ। ਅਤੇ ਫਿਰ ਆਪਾਂ ਇੱਕ ਲਿਕਵਿਡ ਲਿਕਵਿਡ ਜਿਹੜਾ ਬਣਾ ਲੈਣਾ, ਇਹਦਾ ਬੈਟਰ ਪਤਲਾ ਬਣਾਉਣਾ, ਜ਼ਿਆਦਾ ਥਿੱਕ ਨਹੀਂ ਬਣਾਉਣਾ ਕਿਉਂਕਿ ਜਿਹੜਾ ਮੱਕੀ ਦਾ ਆਟਾ ਥੋੜ੍ਹਾ ਫੁੱਲ ਜਾਂਦਾ ਹੈ ਜਦੋਂ ਥੋੜ੍ਹਾ ਜਿਹਾ ਇਹਨੂੰ ਬੈਟਰ ਨੂੰ ਦੋ ਕੁ ਮਿੰਟ ਰੱਖ ਲਵਾਂਗੇ। ਅਤੇ ਇਸ ਕਰਕੇ ਥੋੜ੍ਹਾ ਜਿਹਾ ਤੁਸੀਂ ਪਤਲਾ ਘੋਲ ਹੀ ਬਣਾਉਣਾ ਆ, ਇੱਕਦਮ ਜਿਹੜਾ ਬਿਲਕੁਲ ਕੋਈ ਇਹਦੇ ਵਿੱਚ ਗੁਠਲੀਆਂ ਵਗੈਰਾ ਜਿਹੜੀਆਂ ਉਹ ਨਾ ਹੋਣ, ਪਤਲਾ ਜਿਹਾ ਘੋਲ ਤੁਸੀਂ ਬਣਾ ਕੇ ਰੱਖ ਲੈਣਾ ਹੈ। ਅਤੇ ਫਿਰ ਅਸੀਂ ਇਹਦੇ ਮਤਲਬ ਕਿ ਬਣਾਵਾਂਗੇ ਜੀ ਚਿੱਲੇ। ਬਹੁਤ ਹੀ ਸਿੰਪਲ ਹੈ, ਬੜੀ ਜਲਦੀ ਨਾਲ ਤਿਆਰ ਹੋ ਜਾਂਦਾ ਹੈ। ਤੁਸੀਂ ਇਹਨੂੰ ਮਤਲਬ ਕਿ ਤੁਹਾਡਾ ਕੋਈ ਵੀ ਇਹਦੇ ਵਿੱਚ ਜ਼ਿਆਦਾ ਜਿਹੜੀ ਤੁਹਾਨੂੰ ਮਿਹਨਤ ਨਹੀਂ ਕਰਨੀ ਪੈਣੀ ਅਤੇ ਇੱਕਦਮ ਜਿਹੜਾ ਵਧੀਆ ਤੁਸੀਂ ਟੇਸਟੀ ਸੁੱਕੀ ਸਬਜ਼ੀ ਨਾਲ, ਜਿੱਦਾਂ ਮੱਕੀ ਦੀ ਰੋਟੀ ਖਾਣੀ ਬੜੀ ਮੁਸ਼ਕਿਲ ਜਿਹੀ ਹੁੰਦੀ ਹੈ, ਬਟ ਇਸ ਤਰੀਕੇ ਨਾਲ ਤੁਸੀਂ ਬਣਾਓਗੇ ਤਾਂ ਤੁਹਾਨੂੰ ਤੁਸੀਂ ਵਧੀਆ ਲੱਗੇਗਾ ਅਤੇ ਨਾਲੇ ਇੱਕ ਤੁਹਾਡੇ ਹੈਲਥ ਵਾਸਤੇ ਵੀ ਵਧੀਆ, ਤੁਹਾਨੂੰ ਪਤਲੇ ਹੋਣ ਵਾਸਤੇ ਵੀ ਤੁਹਾਨੂੰ ਜ਼ਿਆਦਾ ਮਕਸ਼ ਜਿਹੜੀ ਆ ਉਹ ਕੋਈ ਵੀ ਹਾਰਡ ਵਰਕ ਨਹੀਂ ਕਰਨਾ ਪਏਗਾ ਅਤੇ ਤੁਸੀਂ ਪਤਲੇ ਵੀ ਜਲਦੀ ਹੋ ਸਕਦੇ ਜੇ। ਤੁਸੀਂ ਰੋਜ਼ ਹੀ ਡੇਲੀ ਇਹ ਮਤਲਬ ਕਿ ਬਣਾ ਕੇ ਜਿਹੜਾ ਉਹ ਖਾ ਸਕਦੇ ਜੇ। ਅਤੇ ਫਿਰ ਜੀ ਮੱਖਣ ਮੱਖਣ ਲਾਉਣਾ ਬਹੁਤ ਜ਼ਰੂਰੀ ਹੈ ਅਤੇ ਕੋਈ ਇਹ ਨਹੀਂ ਕਹਿ ਸਕਦਾ ਕਿ ਮੱਖਣ ਲਾਵਾਂਗੇ, ਜ਼ਿਆਦਾ ਖਾਵਾਂਗੇ ਅਤੇ ਮੋਟੇ ਜ਼ਿਆਦਾ ਹੋ ਜਾਵਾਂਗੇ, ਇੱਦਾਂ ਨਹੀਂ ਹੈਗਾ। ਹੁਣ ਪਹਿਲੇ ਜ਼ਮਾਨੇ ਵਿੱਚ ਲੋਕ ਜ਼ਿਆਦਾ ਮੱਖਣ, ਘਿਓ ਅਤੇ ਜ਼ਿਆਦਾ ਲੱਸੀ ਵਗੈਰਾ ਹੀ ਨਾ ਪੀਂਦੇ ਸੀ, ਅਤੇ ਹੁਣ ਲੋਕ ਕਹਿੰਦੇ ਕਿ ਮੱਖਣ ਨਹੀਂ ਖਾਣਾ, ਇਹਦੇ ਨਾਲ ਮੋਟਾ ਹੋ ਜਾਂਦਾ ਜੇ ਉਹ, ਇੱਦਾਂ ਦਾ ਕੁਛ ਨਹੀਂ ਹੈਗਾ ਵੀ ਮੱਖਣ ਜਿੰਨਾ ਮਰਜ਼ੀ ਖਾਓ, ਐਵੇਂ ਆਪਣੇ ਜੀਅ ਨੂੰ ਕਦੀ ਨਹੀਂ ਤਰਸਾਉਣਾ ਚਾਹੀਦਾ। ਅਤੇ ਮੱਖਣ 'ਤੇ ਦੱਬ ਲਾ ਕੇ ਹੀ ਜਿਹੜਾ ਖਾ ਕੇ ਅਤੇ ਫਿਰ ਹੀ, ਮੱਖਣ ਤੋਂ ਬਿਨਾਂ ਤਾਂ ਰੋਟੀ ਜਿਹੜੀ ਹੈ ਸਵਾਦ ਜਿਹੜੀ ਉਹ ਬਣਦੀ ਨਹੀਂ ਸਵੇਰ ਟਾਈਮ 'ਤੇ ਖਾਸ ਕਰਕੇ। ਅਤੇ ਫਿਰ ਆਪਾਂ ਇੱਦਾਂ ਪਤਲੇ ਪਤਲੇ ਜਿਹੜੇ ਚਿੱਲੇ ਜਿਹੇ ਜਿਹੜੇ ਬਣਾ ਕੇ ਅਤੇ ਰੱਖ ਲੈਣੇ ਆ, ਬਹੁਤ ਹੀ ਵਧੀਆ ਜਿਹੜੇ ਬਣੇ। ਉੱਦਾਂ ਤੁਹਾਨੂੰ ਇਹ ਬਣ ਵੀ ਲੋਹੇ ਦੇ ਤਵੇ 'ਤੇ ਜਾਂਦਾ, ਜ਼ਰੂਰੀ ਨਹੀਂ ਕਿ ਤੁਸੀਂ ਇਸ ਨੂੰ ਨੋਨ ਸਟਿਕ ਤਵੇ 'ਤੇ ਬਣਾਉਣਾ ਹੈ। ਜੇ ਤੁਸੀਂ ਨੋਨ ਮੰਨ ਲਓ ਕਿ ਤੁਸੀਂ ਮੱਖਣ ਨਹੀਂ ਲਾਉਣਾ ਆਪਣੀ ਰੋਟੀ 'ਤੇ, ਫਿਰ ਤੁਸੀਂ ਨੋਨ ਸਟਿਕ ਤਵੇ 'ਤੇ ਬਣਾਓ।
ਅਤੇ ਵਧੀਆ ਆ। ਅਤੇ ਇੱਦਾਂ ਲੋਹੇ ਦੇ ਤਵੇ 'ਤੇ ਵੀ ਬਹੁਤ ਵਧੀਆ ਬਣ ਜਾਂਦਾ ਆ ਇਹ ਨਹੀਂ। ਅਤੇ ਇਹ ਫਿਰ ਸਾਡੇ ਜਿਹੜੇ ਚਿੱਲੇ ਬਣ ਕੇ ਹੋ ਗਏ ਆ ਜੀ ਰੈਡੀ। ਅਤੇ ਤੁਸੀਂ ਹੁਣ ਜਿਹੜੀ ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰ ਦਿਓ ਅਤੇ ਜੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਸਾਡੀ ਜਿਹੜੇ ਹੁਣ ਚਿੱਲੇ ਬਣ ਕੇ ਹੋ ਗਏ ਤਿਆਰ, ਅਤੇ ਆਪਾਂ ਹੁਣ ਖਾਵਾਂਗੇ ਜੀ ਇਹ ਵਾਲੇ ਕਰੇਲਿਆਂ ਦੀ ਸਬਜ਼ੀ ਨਾਲ। ਕਰੇਲੇ ਅਸੀਂ ਕੋਈ ਵੀ ਛਿੱਲੇ ਵਗੈਰਾ ਨਹੀਂ ਸੀ, ਗੋਲ ਗੋਲ ਕੱਟ ਕੇ ਇਸੇ ਤਰੀਕੇ ਨਾਲ ਅਸੀਂ ਇਸ ਨੂੰ ਥੋੜ੍ਹਾ ਜਿਹਾ ਤੇਲ ਪਾ ਕੇ ਫਰਾਈ ਕਰਕੇ ਅਤੇ ਜਿਹੜੇ ਆ ਉਹ ਵੀ ਬੜੀ ਜਲਦੀ ਨਾਲ ਬਣ ਗਏ ਸੀ। ਇਹਦੇ ਵਿੱਚ ਇੱਕ ਮੈਂ ਟਮਾਟਰ ਨਹੀਂ ਪਾਏ, ਕਿਉਂਕਿ ਟਮਾਟਰ ਦੀ ਜਿਹੜੀ ਆ ਕਰੇਲਿਆਂ ਸਬਜ਼ੀ 'ਚ ਜ਼ਿਆਦਾ ਟਮਾਟਰ ਜਿਹੜਾ ਉਹ ਯੂਜ਼ ਨਹੀਂ ਕਰਨਾ ਚਾਹੀਦਾ। ਅਤੇ ਇਹਦੇ ਵਿੱਚ ਤੁਸੀਂ ਜਾਂ ਇਮਲੀ ਪਾ ਲਓ, ਜੇ ਇਮਲੀ ਨਹੀਂ ਤਾਂ ਫਿਰ ਤੁਸੀਂ ਇਹਦੇ ਵਿੱਚ ਅੰਬਚੂਰ ਪਾਊਡਰ ਵੀ ਬਣ ਮਤਲਬ ਕਿ ਪਾ ਕੇ ਖਾ ਸਕਦੇ, ਮਤਲਬ ਕਿ ਇਹਦੇ ਵਿੱਚ ਤੜਕਾ ਤੜਕੇ ਵਿੱਚ ਹੀ ਜਿਹੜਾ ਇਹ ਪਾ ਦੇਣਾ ਆ। ਅਤੇ ਜ਼ਿਆਦਾ ਜਿਹੜੀ ਆ ਫਿਰ ਤੁਹਾਨੂੰ ਹੈਲਦੀ ਜਿਹੜਾ ਫੂਡ ਜਿਹੜਾ ਤੁਹਾਡਾ ਬਣ ਕੇ ਤਿਆਰ ਹੋ ਜਾਏਗਾ। ਅਤੇ ਲੱਸੀ ਇਹਦੇ ਨਾਲ ਬਹੁਤ ਹੀ ਵਧੀਆ ਜਿਹੜਾ ਕੰਬੀਨੇਸ਼ਨ ਹੁੰਦਾ ਹੈ ਸੁੱਕੀ ਸਬਜ਼ੀ ਨਾਲ। ਅਤੇ ਕਈ ਭੈਣਾਂ ਨੇ ਜਿਹੜਾ ਮਤਲਬ ਕਿ ਕਿਹਾ ਸੀ ਕਿ ਆਪਾਂ ਮੱਕੀ ਦੀ ਰੋਟੀ ਇਸ ਕਰਕੇ ਨਹੀਂ ਖਾਂਦੇ ਕਿ ਇਹਦਾ ਇਹਦੇ ਨਾਲ ਮਿਹਨਤ ਬੜੀ ਕਰਨੀ ਪੈਂਦੀ ਹੈ। ਅਤੇ ਹਾਂਜੀ, ਇੱਥੇ ਆ ਗਿਆ ਜੀ। ਮੈਂ ਇਹ ਕਹਿ ਰਹੀ ਸੀ ਕਿ ਹਾਂ, ਸਾਡੇ ਵਾਸਤੇ ਇੱਦਾਂ ਦੇ ਪਹਿਲਾਂ ਸਪੈਸ਼ਲ ਜਿਹੇ ਸਕੂਲ ਨਹੀਂ ਸੀ ਹੁੰਦੇ ਜਿੱਥੇ ਬੱਚੇ ਨੂੰ ਬੜਾ ਹੈ ਨਾ, ਇਹ ਇੱਕ ਮਤਲਬ ਕਿ ਬਾਹਰ ਦੀ ਵੀਡੀਓ ਹੈ ਜਿੱਥੇ ਬੱਚੇ ਨੂੰ ਬੜਾ ਹੀ ਕੋਂਫੀਡੈਂਸ ਨਾਲ ਬੱਚਾ ਜਿਹੜਾ ਅੱਗੇ ਵੱਧ ਸਕਦਾ ਹੈ, ਬੜਾ ਹੀ ਟੀਚਰ ਜਿਹੜਾ ਬੜਾ ਉਹਨੂੰ ਸਪੋਰਟ ਕਰਦੇ ਨੇ। ਅਤੇ ਪਰ ਇੰਡੀਆ 'ਚ ਇੱਦਾਂ ਦਾ ਨਹੀਂ ਹੈਗਾ ਨਾ। ਇੰਡੀਆ 'ਚ ਇੱਕ ਨਰਸਰੀ ਕਲਾਸ ਦੇ ਬੱਚੇ ਨੂੰ ਇੰਨਾ ਸਪੈਸ਼ਲ ਫੀਲ ਕਰਾਇਆ ਜਾਂਦਾ ਆ ਕਿ ਉਹਨੂੰ ਇੱਦਾਂ ਲੱਗਦਾ ਕਿ ਜਿੱਦਾਂ ਮੈਨੂੰ ਪਤਾ ਨਹੀਂ ਮੈਂ ਅੱਜ ਕਿਹੜੀ ਡਿਗਰੀ ਜਿਹੜੀ ਕੋਈ ਹਾਸਲ ਕਰ ਲਈ ਹੈ। ਬਟ ਜਦੋਂ ਵੀ ਕੋਈ ਨਰਸਰੀ ਸਕੂਲ ਤੋਂ ਅੱਗੇ ਜਾਂਦਾ ਹੈ ਤਾਂ ਉਦੋਂ ਉਸਨੂੰ ਇੱਦਾਂ ਸਪੈਸ਼ਲ ਫੀਲ ਕਰਵਾ ਕੇ ਇੱਕ ਕੋਂਫੀਡੈਂਸ ਨਾਲ ਬੱਚਾ ਜਿਹੜਾ, ਅਤੇ ਬ ਟੀਚਰ ਵੀ ਬੜਾ ਹੀ ਵਧੀਆ ਜਿਹੜਾ ਟਰੀਟ ਉਹਦੇ ਨਾਲ ਕਰਦੇ ਨੇ ਅਤੇ ਮਿਕਸਅਪ ਹੋ ਜਾਂਦੇ ਨੇ। ਅਤੇ ਫਿਰ ਇੱਦਾਂ ਲੱਗਦਾ ਨਹੀਂ ਕਿ ਕੋਈ ਟੀਚਰ ਜਿਹੜਾ ਨਾ ਜ਼ਿਆਦਾ ਬੱਚਿਆਂ ਨਾਲ ਪਿਆਰ ਕਰਦੇ ਨੇ। ਚਲੋ ਇੱਥੇ ਵੀ ਪਿਆਰ ਕਰਦੇ ਨੇ, ਬਟ ਫਿਰ ਵੀ ਬਾਹਰ ਦਾ ਅਤੇ ਇੱਥੋਂ ਦੀ ਐਜੂਕੇਸ਼ਨ ਦਾ ਬਹੁਤ ਜ਼ਿਆਦਾ ਫਰਕ ਹੈ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।